ਜਿਹੜਾ ਪੇ ਕਮਿਸ਼ਨ ਦਾ ਦੁਬਾਰਾ ਪੇ ਕਮਿਸ਼ਨ ਬੈਠ ਗਏ ਨੇ, ਸੈਂਟਰ ਗਵਰਨਮੈਂਟ ਨੇ ਬਿਠਾਤਾ ਹੈ, ਲੇਕਿਨ ਅਸੀਂ ਅਜੇ 2016 ਵਾਲਾ ਜਿਹੜਾ ਪੇ ਕਮਿਸ਼ਨ ਹੈ ਉਹਦੇ ਪਿੱਛੇ ਹੀ ਤੁਰੇ ਫਿਰਦੇ ਹਾਂ। ਉਹਦੀ ਦੇਖੋ ਇਹਨਾਂ ਨੇ ਕਿੰਨੀ ਕਿਸ਼ਤਾਂ ਬਣਾਤੀਆਂ ਨੇ। ਤੇ ਈਵਨ ਜਿਹੜੇ ਮੁਲਾਜ਼ਮ ਨੇ, ਮੁਲਾਜ਼ਮਾਂ ਨੂੰ ਤਾਂ 1/4/26 ਤੋਂ ਸਟਾਰਟ ਹੋਏਗਾ ਮਿਲਣਾ। ਇਹ ਤਾਂ thank God ਕਿ ਜਿਹੜੇ ਪੈਨਸ਼ਨਰ ਨੇ ਉਹਨਾਂ ਨੂੰ ਜ਼ਰੂਰ ਇਹਨਾਂ ਨੇ 1/4/25 ਤੋਂ ਅਲਾਉ ਕਰਤਾ ਹੈ ਤੇ ਸਾਨੂੰ ਕੁਝ ਨਾ ਕੁਝ ਥੋੜਾ ਬਹੁਤਾ ਮਿਲਣਾ ਸ਼ੁਰੂ ਹੋਇਆ ਹੈ ਤੇ ਥੋੜਾ ਬਹੁਤਾ ਸਾਨੂੰ ਮਿਲ ਰਿਹਾ ਹੈ, ਸਾਨੂੰ ਪੇਮੈਂਟਾਂ ਹੋ ਰਹੀਆਂ ਨੇ। ਤੇ ਈਵਨ ਜਿਹੜੇ ਸਾਡੇ 85 ਸਾਲ ਤੋਂ ਉੱਪਰ ਸੀ, ਇੱਕ ਸ਼ੁਰੂਆਤ ਹੋਈ ਹੈ, ਉਹਨਾਂ ਨੂੰ ਫੁੱਲ ਪੇਮੈਂਟ ਹੋ ਚੁੱਕੀ ਹੈ ਸਾਰੀ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਰਹੀ। 75 ਤੋਂ ਜਿਹੜੇ 85 ਵਾਲੇ ਨੇ ਉਹਨਾਂ ਨੂੰ 12 ਮਹੀਨੇ ਦੇ ਵਿੱਚ ਪੇਮੈਂਟ ਹੋਣੀ ਹੈ, ਉਹ ਵੀ ਕੁਝ ਹੱਦ ਤੱਕ ਸੈਟੀਸਫਾਈ ਹੈ ਨੇ ਵੀ ਚਲੋ ਸਟਾਰਟ ਹੋ ਗਿਆ। ਅਸਲੀ ਹੁਣ ਜਿਹੜੀ ਦਿੱਕਤ ਆ ਰਹੀ ਹੈ ਉਹ ਇਹ ਆ ਰਹੀ ਹੈ ਕਿ ਲੈਸ ਦੈਨ ਜਿਹੜੇ 75 ਨੇ ਉਹ ਬੰਦਿਆਂ ਦੇ ਬਹੁਤ ਗਿਣਤੀ ਜ਼ਿਆਦਾ ਹੈ, ਕਿਉਂਕਿ ਇਹਨਾਂ ਨੇ ਕੱਟ ਆਫ ਡੇਟ ਰੱਖਤੀ ਹੈ ਕਿ 1/10/24 ਨੂੰ ਜਿਹੜਾ 75 ਸਾਲ ਦਾ ਹੋ ਗਿਆ ਹੈ, ਉਸ ਤੋਂ ਉਮਰ ਵੱਧ ਵਾਲੇ ਨੇ ਜਿਹੜੇ, ਉਹਨਾਂ ਨੂੰ 12 ਕਿਸ਼ਤਾਂ ਦੇਵਾਂਗੇ। ਜਾਂ ਤਾਂ ਇਹ ਘੱਟੋ ਘੱਟ ਇਹ ਰੱਖ ਦਿੰਦੇ ਕਿ ਯਾਰ ਜਿਉਂ ਹੀ ਬੰਦਾ 75 ਸਾਲ ਦਾ ਹੁੰਦਾ ਹੈ ਉਹਨੂੰ ਪੇਮੈਂਟ ਜਿਹੜੀ ਹੈ 12 ਕਿਸ਼ਤਾਂ ਦੇ ਦਿਓ, ਕੋਈ ਸੈਟੀਸਫਾਈ ਹੋ ਜਾਂਦੇ ਲੋਕੀ।
ਉਹਨੂੰ ਦੇਈ ਜਾਵਾਂ, 12।
ਲੇਕਿਨ ਇਹ ਨਹੀਂ ਕਰ ਰਹੇ ਹੈਗੇ, ਕਿਉਂਕਿ ਇਹਨਾਂ ਦਾ ਤਾਂ ਇੱਕੋ ਹੈਗਾ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਲਿੰਗਰ ਔਨ ਕਰੀਏ, ਜਿਹੜੀ ਪੇਮੈਂਟਾਂ ਨਾ ਕਰਨੀਆਂ ਪੈਣ। ਇਸ ਕਰਕੇ ਦਿੱਕਤ ਆ ਰਹੀ ਹੈ ਬਹੁਤ।
ਕਿ ਸ਼ਰਮਾ ਜੀ, ਕਲੀਅਰ ਕਰੋ, ਬਹੁਤ ਇਹਦੇ ਬਾਰੇ ਕਲੈਰੀਫਿਕੇਸ਼ਨ ਵੀ ਮੰਗਣਾ ਚਾਹੁੰਦੇ ਨੇ ਪੈਨਸ਼ਨ। ਇੱਕ ਤੇ ਲੀਵ ਇਨਕੈਸ਼ਮੈਂਟ ਦਾ ਵੀ ਕਹਿੰਦੇ ਹਾਲੇ ਰਿਲੀਜ਼ ਨਹੀਂ ਹੋਈਆਂ ਕਿਸ਼ਤਾਂ, ਇੱਕ ਫੈਮਿਲੀ ਪੈਨਸ਼ਨ ਦਾ ਵੀ ਡਿਲੇ ਹੋ ਰਿਹਾ।
ਫੈਮਿਲੀ ਪੈਨਸ਼ਨਰ ਜਿਹੜੇ ਨੇ ਉਹ ਬਹੁਤ ਦਿੱਕਤ ਆ ਰਹੀ ਹੈ ਜੀ। ਉਹਦੇ ਦਿੱਕਤ ਇਹ ਆ ਰਹੀ ਹੈ ਕਿ ਇਹਨਾਂ ਨੇ ਲਿਖਤਾ ਹੈ ਕਿ ਜਿਹੜੇ ਫੈਮਿਲੀ ਪੈਨਸ਼ਨਰ ਨੇ ਜਿਨ੍ਹਾਂ ਦੀ ਡੈਥ ਹੋ ਚੁੱਕੀ ਜਿਵੇਂ ਕਿ ਉਹਨਾਂ ਨੂੰ ਤੁਸੀਂ ਇੱਕੋ ਕਿਸ਼ਤ ਦੇ ਵਿੱਚ ਪੇਮੈਂਟ ਕਰਨੀ ਹੈ, ਉਹਦੇ 'ਚ ਇੰਸਟਾਲਮੈਂਟਾਂ ਨਹੀਂ ਹੈਗੀਆਂ।
ਕਲੀਅਰ ਹੈ?
ਕਲੀਅਰ ਹੈ, ਹਾਂਜੀ।
ਨੋਟੀਫਿਕੇਸ਼ਨ 'ਚ ਹੈ?
ਹਾਂ, ਨੋਟੀਫਿਕੇਸ਼ਨ ਲਿਖਿਆ ਹੋਇਆ ਕਿ ਉਹਨਾਂ ਨੂੰ ਇੱਕ ਇੰਸਟਾਲਮੈਂਟ ਦੇ ਵਿੱਚ ਪੇਮੈਂਟ ਕਰਨੀ ਹੈ। ਹੁਣ ਕਿਉਂਕਿ ਪੇਮੈਂਟ ਜ਼ਿਆਦਾ ਉਹਨਾਂ ਦੀ ਤੇ ਇਸ ਕਰਕੇ ਉਹਨੂੰ ਡਿਲੇ ਕਰ ਰਹੇ ਨੇ, ਉਹਨਾਂ ਨੂੰ ਡਿਲੇ ਹੋ ਰਹੀ ਹੈ, ਉਹਨਾਂ ਨੂੰ ਪੇਮੈਂਟ ਨਹੀਂ ਹੋ ਰਹੀ। ਔਰ ਕਈ ਕੇਸਿਸ ਤਾਂ ਐਸੇ ਨੇ ਜਿਹੜੇ ਕਿ ਬੜਾ ਦਿੱਕਤ ਆ ਰਹੀ ਹੈ ਕਿ ਦੋਨਾਂ ਦੀ ਡੈਥ ਹੋ ਗਈ ਹੈ, ਫੈਮਿਲੀ ਪੈਨਸ਼ਨ ਦੀ ਵੀ ਤੇ ਜਿਹੜਾ ਜਿਹਨੂੰ ਅੱਗੇ ਮਿਲਦੀ ਸੀ ਫੈਮਿਲੀ ਪੈਨਸ਼ਨ ਮਿਲਦੀ ਉਹਦੀ ਵੀ ਡੈਥ ਹੋ ਗਈ ਹੈ। ਸੀ ਉੱਥੇ ਦਿੱਕਤ ਆ ਰਹੀ ਹੈ। ਸੀ ਇਹਨਾਂ ਨੂੰ ਚਾਹੀਦਾ ਹੈ ਕਿ ਵੀ ਉਹਨਾਂ ਨੂੰ ਪੇਮੈਂਟ ਕਰਨ, ਇਹ ਪੇਮੈਂਟਾਂ ਨਹੀਂ ਕਰ ਰਹੇ ਹੈਗੇ। ਤੇ ਇੱਕ ਜਿਹੜੇ ਸੀ ਜਿਹੜੇ ਬੰਦੇ ਸੀ ਦੂਜੇ, ਉਹਨਾਂ ਨੂੰ ਦਿੱਕਤ ਆ ਰਹੀ ਹੈ ਕਿ ਜਿਹੜੇ ਇੱਕ ਤੁਸੀਂ ਜਿਹੜਾ ਪਹਿਲਾਂ ਲੀਵ ਇਨ ਕੈਸ਼ਮੈਂਟ ਹੈ ਉਹਦੀ ਆਪਾਂ ਗੱਲ ਕਰ ਲੈਂਦੇ ਹਾਂ। ਲੀਵ ਇਨ ਕੈਸ਼ਮੈਂਟ ਵਾਲਿਆਂ ਨੂੰ ਚਾਰ ਜਿਹੜੀ 6-6 ਮਹੀਨੇ ਦੀ ਕਿਸ਼ਤਾਂ ਨੇ ਵਿਦਇਨ 2 ਇਅਰਸ ਉਹਨਾਂ ਨੂੰ ਪੇਮੈਂਟ ਹੋਣੀ ਹੈ। ਉਹ ਡੀਡੀਓ ਨੇ ਕਰਨੀ ਹੈ, ਦਫ਼ਤਰ ਵਾਲਿਆਂ ਨੇ ਕਰਨੀ ਹੈ, ਉਹਨਾਂ ਦੇ ਬਿੱਲ ਬਣਾ ਕੇ ਭੇਜਣੇ ਨੇ। ਉਹਨਾਂ ਦੇ ਬਿੱਲ ਬਣਾ ਕੇ ਜਿਹੜੇ ਨੇ ਉਹਨਾਂ ਨੇ ਟ੍ਰੇਜਰੀ ਨੂੰ ਭੇਜਤੇ ਨੇ। ਲੇਕਿਨ ਸਮੱਸਿਆ ਇਹ ਆ ਰਹੀ ਹੈ ਕਿ ਟ੍ਰੇਜਰੀ ਵਾਲੇ ਵੱਲੋਂ ਪੇਮੈਂਟ ਨਹੀਂ ਹੋ ਰਹੀ, ਕਿਉਂਕਿ ਸਰਕਾਰ ਨੇ ਜਿਹੜੀ ਹੈ ਉਹਨਾਂ ਨੂੰ ਇੰਸਟਰਕਸ਼ਨ ਕੀਤੀ ਹੋਈਆਂ ਨੇ ਕਿ ਨਹੀਂ ਯਾਰ ਅਜੇ ਪੇਮੈਂਟਾਂ ਰੋਕ ਕੇ ਰੱਖੋ। ਔਰ ਪਿੱਛੇ ਹਾਂ ਈਵਨ ਯੈਸ ਈਵਨ ਉਸ ਤੋਂ ਬਾਅਦ ਵੀ ਆਪਾਂ ਨੇ ਪਿੱਛੇ ਦੇਖਿਆ ਹੋਣਾ, ਇਹ ਤਾਂ ਪਤਾ ਨਹੀਂ ਕਿਸ ਢੰਗ ਦੇ ਨਾਲ ਸਰਕਾਰ ਚੱਲ ਰਹੀ ਹੈ ਕਿ ਈਵਨ ਇਹਨਾਂ ਨੇ ਦੇਖੋ ਅਜੇ ਟਾਈਮ ਕੀ ਹੈ, ਕੁਝ ਵੀ ਨਹੀਂ ਹੈਗਾ, ਜੂਨ ਦਾ ਮਹੀਨਾ ਹੈ, ਅਜੇ ਹੁਣੇ ਬਜਟ ਪਾਸ ਹੋਇਆ ਹੈ।
ਭਗਵਾਨ ਫੋਨ ਤੇ ਢੁਕਵੇਂ ਢੰਗ ਨਾਲ ਕਰੋ।
ਹੁਣੇ ਇਹਨਾਂ ਨੇ ਜੂਨ ਦੇ ਵਿੱਚ ਵੀ ਇੰਸਟਰਕਸ਼ਨ ਕਰਤੀਆਂ ਡਿਪਾਰਟਮੈਂਟਾਂ ਨੂੰ ਕਿ ਪਲੀਜ਼ ਜੋ ਵੀ ਤੁਹਾਡੇ ਕੋਲ ਪੈਸੇ ਪਏ ਨੇ, ਸਾਨੂੰ ਦੁਬਾਰਾ ਭੇਜ ਦਿਓ ਵਾਪਸ, ਤਾਂ ਕਿ ਅਸੀਂ ਤਨਖਾਹਾਂ ਦੇ ਦਈਏ।
ਤੇ ਉਹ ਪਤਾ ਲੱਗਾ ਓਵਰ ਡਰਾਫਟਿੰਗ ਤੋਂ ਬਚਣ ਲਈ ਸ਼ਾਇਦ ਇਹ ਕੀਤਾ।
ਹਾਂਜੀ, ਸੀ ਉਹਦੇ ਕਰਕੇ ਦਿੱਕਤਾਂ ਆ ਰਹੀਆਂ ਨੇ, ਪੇਮੈਂਟਾਂ ਵੀ ਨਹੀਂ ਲੋਕਾਂ ਨੂੰ ਹੋ ਰਹੀ ਸੀ। ਇਸ ਕਰਕੇ ਜਿਹੜਾ ਇਹ ਇਸ ਟਾਈਮ ਜਿਹੜਾ ਸਿਸਟਮ ਚੱਲ ਰਿਹਾ ਸਰਕਾਰ ਦਾ, ਲੋਕੀ ਇੰਨੇ ਦੁਖੀ ਨੇ ਕਿ ਉਹਨਾਂ ਨੂੰ ਪੇਮੈਂਟਾਂ ਨਹੀਂ ਹੋ ਰਹੀਆਂ।
ਥੋੜਾ ਸਿੱਧੂ ਸਾਹਿਬ ਕੋਲ ਜਾਈਏ। ਸਿੱਧੂ ਸਾਹਿਬ।